ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੇਹੁ ਅੰਗੁਰੀਆ। ਰਹਾਉ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੇਹੁ ਅੰਗੁਰੀਆ। ਰਹਾਉ। ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦਵਾਰ ਰਟਤ ਪੁੰਗੁਰੀਆ। ਦੀਨਾ ਨਾਥ ਅਨਾਥ ਕਰੁਣਾ ਮੈਂ ਸਾਜਨ ਮੀਤ ਪਿਤਾ ਮਹਿ ਤਰੀਆ। ਚਰਨ ਕਵਲ ਹਿਰਦੈ ਗਹਿ ਨਾਨਕ ਭੈ ਸਾਗਰ ਸੰਤ ਪਾਰ ਉਤਰੀਆ। ਦੀਨਾ ਨਾਥ ਅਨਾਥ ਕਰੁਣਾ ਮੈਂ ਸਾਜਣ ਮੀਤ ਪਿਤਾ ਮਹਿ ਤਰੀਆ। ਚਰਨ ਕਵਲ ਹਿਰਦੈ ਗਹਿ ਨਾਨਕ ਭੈ ਸਾਗਰ ਸੰਤ ਪਾਰ ਉਤਰੀਆ। Waheguru Ji Ka Khalsa Waheguru Ji Ki Fateh। ਇਹਨਾਂ ਜਿਹੜਾ ਪਾਵਨ ਸ਼ਬਦਾਂ ਦੇ ਵਿੱਚ ਸਤਿਗੁਰੂ ਅਕਾਲ ਪੁਰਖ ਦੀ ਜਿਹੜੀ ਤਾਕਤ ਹੈ ਉਹਨੂੰ ਬਿਆਨ ਕਰ ਰਹੇ ਹਨ। ਕਿਉਂਕਿ ਜਦੋਂ ਅਸੀਂ ਆਪਣੀ ਤਾਕਤ ਛੱਡ ਕੇ ਪਰਮਾਤਮਾ ਦੀ ਤਾਕਤ ਤੇ ਮਾਣ ਕਰਦੇ ਹਾਂ, ਕਿਉਂਕਿ ਉਹ ਸਭ ਕੁਝ ਕਰਨ ਦੀ ਸਮਰੱਥਾ ਉਹ ਅਕਾਲ ਪੁਰਖ ਪਰਮੇਸ਼ਰ ਕੋਲ ਹੈ। ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ, ਜਲ ਤੇ ਥਲ ਕਰ, ਥਲ ਤੇ ਕੂਹਾਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੇ। ਉਹ ਸਭ ਕੁਝ ਕਰ ਸਕਦਾ।
ਸਤਿਗੁਰੂ ਮਹਾਰਾਜ ਸਾਨੂੰ ਸੋਝੀ ਦੇ ਰਹੇ ਆ, ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਨਾ, ਇੰਨੀ ਤਾਕਤ ਦਾ ਮਾਲਕ ਹੈ ਔਰ ਸਾਰੀ ਤਾਕਤ ਉਸ ਪਰਮੇਸ਼ਰ ਦੇ ਕੋਲ ਹੈ, ਸਾਰੀ ਗੱਲਾਂ ਦੇ ਵਿੱਚ ਸਮਰੱਥ ਹੈ। ਰੋਜ਼ ਹੀ ਆਪਾਂ ਬਚਨ ਪੜ੍ਹਦੇ ਹਾਂ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੀ। ਮਨੋ ਕਿਉ ਵਿਸਾਰੀਏ ਏਵੜ ਦਾਤਾ, ਜੇ ਅਗਨ ਮੈਂ ਆਹਾਰ ਪਚਾਵੇ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਆ। ਪਹਿਲੀਆਂ ਪੰਕਤੀਆਂ ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰੂ ਕਹਿੰਦੇ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ। ਅਕਾਲ ਪੁਰਖ ਜਿਹੜਾ ਨਾ, ਭੁਜ ਕਹਿੰਦੇ, ਭੁਜਾ ਕਹਿੰਦੇ ਬਾਹਾਂ ਨੂੰ, ਬਲ ਕਹਿੰਦੇ ਤਾਕਤ, ਜਿਸ ਦੀਆਂ ਬਾਹਾਂ ਦੇ ਵਿੱਚ ਤਾਕਤ ਹੈ, ਭਾਵ ਉਹ ਸਮਰੱਥ ਹੈ, ਤਾਕਤਵਰ ਹੈ। ਭੁਜ ਬਲ ਬੀਰ, ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਨਾ, ਬਹੁਤ ਤਾਕਤਵਰ ਹੈ, ਸੂਰਬੀਰ ਹੈ। ਭੁਜ ਬਲ ਬੀਰ, ਕਿਉਂਕਿ ਹੋ ਸਕਦਾ ਕਿਸੇ ਨੂੰ ਅੰਦਾਜ਼ਾ ਨਾ ਹੋਵੇ ਪਰਮਾਤਮਾ ਦੀ ਤਾਕਤ, ਉਹ ਪਰਮਾਤਮਾ ਦੀ ਬਹੁਤ ਵੱਡੀ ਤਾਕਤ ਹੈ। ਆਮ ਕਰਕੇ ਨਾ ਇੱਕ ਕਹਾਵਤ ਹੈ ਕਿ ਉਹ ਰੱਬ ਦੀ ਜਿਹੜੀ ਸੋਟੀ ਹੁੰਦੀ ਨਾ, ਉਹਦੇ ਵਿੱਚ ਆਵਾਜ਼ ਨਹੀਂ ਹੁੰਦੀ, ਤੇ ਉਹ ਇੰਨਾ ਤਾਕਤਵਰ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਾਈ ਮੈਨੂੰ ਉੱਤੇ ਮਾਣ ਹੈ। ਭੁਜ ਬਲ ਬੀਰ, ਉਹ ਪ੍ਰਮਾਤਮਾ ਦੀਆਂ ਭੁਜਾਂ ਜਿਹੜੀਆਂ ਹਨ, ਉਹਦੀਆਂ ਬਾਹਾਂ ਹਨ, ਬੜੀਆਂ ਤਾਕਤਵਰ, ਬਲਵਾਨ ਹੈ। ਸੁਖ ਸਾਗਰ, ਉਹ ਬ੍ਰਹਮ ਸੁਖ ਸਾਗਰ, ਜਿਹੜਾ ਪ੍ਰਮਾਤਮਾ ਨਾ, ਉਹ ਸੁੱਖਾਂ ਦਾ ਸਾਗਰ ਹੈ, ਕਿਤੋਂ ਨਹੀਂ ਸੁੱਖ ਮਿਲ ਸਕਦਾ। ਬੰਦਾ ਸੋਚੇ ਕਿ ਮੈਂ ਪੈਸਾ ਮੇਰੇ ਕੋਲ ਬਹੁਤ ਹੈ, ਮੈਂ ਪੈਸੇ ਨਾਲ ਸੁੱਖ ਖਰੀਦ ਲਵਾਂਗਾ, ਪੈਸੇ ਦੇ ਨਾਲ ਸੁੱਖ ਗੁਰੂ ਪਿਆਰਿਓ ਨਹੀਂ ਮਿਲ ਸਕਦੇ। ਹਾਂ, ਪੈਸੇ ਦੇ ਨਾਲ ਬੰਦਾ ਬਹੁਤ ਕੁਝ ਖਰੀਦ ਸਕਦਾ, ਪੈਸਾ ਬਹੁਤ ਕੁਝ ਹੈ ਪਰ ਸਭ ਕੁਝ ਨਹੀਂ ਹੈ। ਪੈਸੇ ਦੇ ਨਾਲ ਤੁਸੀਂ ਐਨਕਾਂ ਲੈ ਸਕਦੇ ਹੋ ਪਰ ਨਜ਼ਰ ਨਹੀਂ ਖਰੀਦ ਸਕਦੇ। ਪੈਸੇ ਦੇ ਨਾਲ ਤੁਸੀਂ ਕਿਤਾਬਾਂ ਖਰੀਦ ਸਕਦੇ ਹੋ ਪਰ ਗਿਆਨ ਨਹੀਂ ਖਰੀਦ ਸਕਦੇ।
ਪੈਸਾ ਸਭ ਕੁਝ ਹੈ ਪਰ ਸਭ ਕੁਝ ਨਹੀਂ ਹੈ। ਪੈਸੇ ਨਾਲ ਸੁੱਖ ਨਹੀਂ ਮਿਲਦੇ ਤੇ ਹਰੇਕ ਬੰਦਾ ਪੈਸੇ ਵਾਲਾ ਸੁਖੀ ਹੋ ਜਾਂਦਾ। ਇਹ ਤਾਂ ਬਾਰ-ਬਾਰ ਆਪਾਂ ਇਸ ਗੱਲ ਨੂੰ ਵਿਚਾਰਦੇ ਹਾਂ, ਸਤਿਗੁਰੂ ਨੇ ਸਾਨੂੰ ਸੋਝੀ ਦਿੱਤੀ। ਮਹਾਰਾਜ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਬਹੁਤ ਦੇਸ਼ ਕਮਾਏ। ਵੀ ਬਾਹਰ ਦੇਸ਼ ਵਿਦੇਸ਼ਾਂ ਵਿੱਚ ਜਾ ਕੇ ਪੈਸਾ ਕਮਾ ਲਏ ਸੁੱਖ ਹੋ ਜਾਏਗਾ? ਨਹੀਂ, ਬਹੁਤ ਦੁਖੀ ਹੈ, ਬਹੁਤ ਪੈਸਾ ਵੀ ਹੈ। ਪਰ ਜਦੋਂ ਅਸੀਂ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਾਨੂੰ ਤਿੰਨ ਜਗ੍ਹਾ ਤੇ ਜ਼ਰੂਰ ਜਾਣਾ ਚਾਹੀਦਾ। ਉਹ ਪਹਿਲੀ ਕਿਹੜੀ ਹੈ? ਪਹਿਲਾ ਹੈ ਹਸਪਤਾਲ, ਦੂਸਰਾ ਹੈ ਜੇਲ੍ਹ, ਤੀਸਰਾ ਹੈ ਸ਼ਮਸ਼ਾਨ ਘਾਟ। ਹੁਣ ਹਸਪਤਾਲ ਜਾ ਕੇ ਸਾਨੂੰ ਸਮਝ ਆਏਗੀ ਕਿ ਸਿਹਤ ਕਿੰਨੀ ਕੀਮਤ ਹੈ। ਜੇਲ੍ਹ ਜਾ ਕੇ ਪਤਾ ਲੱਗਾ ਕਿ ਆਜ਼ਾਦੀ ਕੀ ਹੁੰਦੀ ਹੈ, ਗੁਲਾਮ ਬੈਠੇ ਹੁੰਦੇ ਨੇ, ਸਾਰੇ ਕੈਦੀ ਬੈਠੇ ਹੁੰਦੇ। ਤੇ ਸ਼ਮਸ਼ਾਨ ਘਾਟ ਜਾਓਗੇ ਪਤਾ ਲੱਗੇਗਾ ਜ਼ਿੰਦਗੀ ਕੀ ਹੁੰਦੀ ਹੈ। ਇੱਕ ਪੁਰਾਤਨ ਕਹਾਣੀ ਪ੍ਰਸਿੱਧ ਹੈ, ਕਬੀਰ ਸਾਹਿਬ ਬਹਿ ਗਏ ਸੀ ਸ਼ਮਸ਼ਾਨ ਘਾਟ, ਬਹਿ ਜਾਂਦੇ ਸੀ ਜਾ ਕੇ। ਮਾਂ ਜਾ ਕੇ ਪੁੱਛਦੀ ਆ, ਤੂੰ ਇੱਥੇ ਕੀ ਕਰਦਾ? ਕਹਿੰਦਾ ਮੈਂ ਕੁਛ ਨਹੀਂ ਕਰਦਾ, ਮੈਂ ਤਾਂ ਆਪਣੇ ਆਪ ਨੂੰ ਸਮਝਾ ਰਿਹਾ। ਕੀ ਸਮਝਾ ਰਿਹਾ? ਮੈਂ ਜਦੋਂ ਇਹ ਚਿਖਾ ਸੜਦੀ ਹੋਈ ਦੇਖਦਾ ਨਾ ਤੇ ਆਪਣੇ ਆਪ ਨੂੰ ਸਮਝਾਉਂਦਾ, ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ, ਤੇਰੇ ਨਾਲ ਵੀ ਇਹ ਕੁਛ ਹੋਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸੁੱਖ ਚਾਹੀਦਾ ਨਾ, ਫਿਰ ਦੁੱਖਾਂ ਨੂੰ ਦੇਖਣਾ ਸ਼ੁਰੂ ਕਰ ਦੇ, ਦੁੱਖਾਂ ਤੋਂ ਘਬਰਾਓ ਨਹੀਂ। ਉਹਦੀ ਦਾਤ ਗੁਰੂ ਮਹਾਰਾਜ ਨੇ ਆਖਿਆ ਸ਼ਰਾਪ ਨਹੀਂ ਹੈ, ਕੇਤਿਆਂ ਦੂਖ ਭੋਗ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਹਾਂ, ਉਹਦੀ ਰਜ਼ਾ ਵਿੱਚ ਆਓਗੇ ਮੁਕਤ ਹੋ ਜਾਓਗੇ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਈ, ਹੋਰ ਕੋਈ ਤਰੀਕਾ ਨਹੀਂ। ਆ ਜੇ ਕੋਈ ਤੁਹਾਨੂੰ ਕਹਿੰਦਾ ਆਓ ਮੈਂ ਤੁਹਾਨੂੰ ਰਸਤਾ ਦੱਸਦਾ, ਕਹਿੰਦੇ ਜੇ ਕੋ ਖਾਇਕ, ਖਾਇਕ ਕਹਿੰਦੇ ਮੂਰਖ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤੀਆਂ ਮੂੰਹ ਖਾਏ, ਆਪੇ ਜਾਣੇ ਆਪੇ ਦੇ ਆਖੇ ਸੇਵੀ ਕਈ। ਸਤਿਗੁਰੂ ਕਹਿੰਦੇ ਸੁੱਖਾਂ ਦਾ ਸਾਗਰ ਹੈ, ਉਹ ਤਾਕਤਵਰ ਹੈ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਅੰਗੁਰੀਆ।
ਕਿ ਹੇ ਸਤਿਗੁਰੂ, ਗਰਤ ਕਹਿੰਦੇ ਟੋਇਆ, ਖੱਡਾ ਜਿਹਨੂੰ ਆਪਾਂ ਹਿੰਦੀ 'ਚ ਕਹਿੰਦੇ, ਕਹਿੰਦੇ ਮੈਂ ਟੋਏ ਦੇ ਵਿੱਚ ਡਿੱਗ ਪਿਆ, ਗਰਤ ਪਰਤ, ਤੇ ਕਿਰਪਾ ਕਰਕੇ ਗਹਿ ਲੇਹੋ ਅੰਗੁਰੀਆ। ਅੰਗੁਰੀਆ ਕਹਿੰਦੇ ਉਂਗਲੀ, ਮੇਰੀ ਉਂਗਲੀ ਫੜ ਕੇ ਤੁਸੀਂ ਮੈਨੂੰ ਬਾਹਰ ਕੱਢ ਦੇ, ਮੈਂ ਵਿਕਾਰਾਂ ਦੇ ਵਿੱਚ ਡੁੱਬਿਆ। ਇਹ ਨਿਰਮਾਣਤਾ ਦੀ ਹੱਦ ਹੈ। ਜਦੋਂ ਅਰਦਾਸ ਕਰਾਂਗੇ ਨਾ, ਸਤਿਗੁਰੂ ਮਹਾਰਾਜ ਅਸੀਂ ਖਤਰੇ ਵਿੱਚ ਹਾਂ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਜ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰ ਅਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੇ। ਪਰ ਜਦੋਂ ਬੰਦਾ ਇਹਨਾਂ ਦੇ ਵੱਸ ਵਿੱਚ ਹੁੰਦਾ ਨਾ, ਫਿਰ ਬੰਦੇ ਨੂੰ ਸੁੱਝਦਾ ਕੁਛ ਨਹੀਂ ਹੈ, ਬਈ ਮੈਂ ਹੀ ਕੁਛ ਜੋ ਕਰ ਰਿਹਾ ਮੈਂ ਚੰਗਾ ਕਰ, ਇਹਨਾਂ ਦੇ ਅਧੀਨ ਹੋ ਕੇ ਬੰਦਾ। ਪਰ ਜਦੋਂ ਇਹਨਾਂ ਨੂੰ ਵੱਸ ਵਿੱਚ ਕਰ ਲੈਂਦਾ ਹੈ ਤੇ ਹੁੰਦੇ ਕਿੱਦਾਂ? ਉਹਦੀ ਕਿਰਪਾ ਨਾਲ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰੇ। ਤੇ ਹੇ ਸਤਿਗੁਰੂ ਤੂੰ ਕਿਰਪਾ ਕਰ, ਮੈਨੂੰ ਇਹਨਾਂ ਵਿਕਾਰਾਂ ਦੇ ਵਿੱਚੋਂ ਕੱਢ ਲੈ, ਕਿਉਂਕਿ ਸਤਿਗੁਰੂ ਸਮਰੱਥ ਹੈ। ਇੱਕ ਨਾ ਸਿੱਖ ਨੇ ਹੁੱਜਤ ਕੀਤੀ ਸੀ, ਗੁਰੂ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗਾ, ਸਤਿਗੁਰੂ ਮਹਾਰਾਜ ਜੀ ਇਹ ਦਾੜਾ ਰੱਖਣ ਵਾਸਤੇ ਕਿਉਂ ਕਿਹਾ ਤੁਸੀਂ, ਦਾੜਾ ਕਿਉਂ ਰੱਖਣਾ? ਮਹਾਰਾਜ ਕਹਿੰਦੇ ਸਿੱਖ ਦੀ ਪਹਿਚਾਣ ਹੈ, ਇਹ ਕੇਸ ਪ੍ਰਮਾਤਮਾ ਨੇ ਦਿੱਤੇ ਆ। ਤੇ ਚਲੋ ਸਤਿਗੁਰੂ ਮਹਾਰਾਜ, ਚਲੋ ਦਾੜਾ ਤਾਂ ਰੱਖਣਾ ਜ਼ਰੂਰੀ ਆ, ਪਰ ਸਿਰ ਦੇ ਕੇਸ ਕਿਉਂ ਰੱਖਣੇ ਆ? ਤੇ ਪਾਤਸ਼ਾਹ ਨੇ ਫਿਰ ਆਖਿਆ ਸੀ, ਕਹਿਣ ਲੱਗੇ ਭਾਈ ਜਦੋਂ ਡੁੱਬੇਗਾ ਨਾ ਤੇ ਤੈਨੂੰ ਮੈਂ ਕੇਸਾਂ ਤੋਂ ਫੜ ਕੇ ਖਿੱਚ ਲਾਂ। ਉਹ ਡੁੱਬਣ ਨਹੀਂ ਦਿੰਦਾ, ਉਹ ਸਾਨੂੰ ਭਵ ਸਾਗਰ ਤੋਂ ਪਾਰ ਕਰ ਦਿੰਦਾ ਹੈ, ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਮਹਾਰਾਜ ਕਹਿੰਦੇ ਜੇ ਪਾਰ ਹੋਣਾ ਨਾ ਤੇ ਬੜਾ ਸੌਖਾ ਤਰੀਕਾ ਦੱਸਿਆ ਜੋ ਤੁਸੀਂ ਕਰਦੇ ਹੋ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਡੁੱਬੇਗਾ ਨਹੀਂ ਜਦੋਂ ਸੰਗਤ ਕਰਕੇ ਉਹਦੇ ਉਪਦੇਸ਼ਾਂ ਨੂੰ ਜੀਵਨ ਵਿੱਚ ਧਾਰਨ ਕਰ ਲੈ, ਤਰ ਜਾਏ। ਕਿਉਂਕਿ ਸਤਿਗੁਰੂ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ, ਬੜੀ ਰਹਿਮਤ ਕੀਤੀ, ਸਾਨੂੰ ਬਹੁਤ ਗੱਲਾਂ ਸਮਝਾਈਆਂ। ਅੱਜ ਇਸ ਵੇਲੇ ਮੂਲ ਮੰਤਰ ਪੜ੍ਹਦੇ ਹਾਂ ਨਾ ਆਪਾਂ, ਮਹਾਰਾਜ ਕਹਿੰਦੇ ਭਾਈ ਇੱਕ ਹੈ, ਉਹ ਤੋਂ ਬਗੈਰ ਦੂਸਰਾ ਨਹੀਂ ਹੈ। ਪੜ੍ਹਦੇ ਹਾਂ ਨਾ ਆਪਾਂ, ਇੱਕ ਓੰਕਾਰ, ਪਰਮਾਤਮਾ ਇੱਕ ਹੈ ਔਰ ਸਾਰਿਆਂ ਦੇ ਵਿੱਚ ਉਹ ਸਤ ਨਾਮ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਠਾ ਨਹੀਂ ਹੈ ਸ਼ਬਦ, ਸਤ ਅਲੱਗ ਹੈ, ਨਾਮ ਅਲੱਗ।
ਸਤ ਮਤਲਬ ਹੋਂਦ ਵਾਲਾ ਹੈ। ਨਾਮ ਐਸਾ ਕੋਈ ਸ਼ਬਦ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹਦਾ ਨਿਚੋੜ ਨਾਮ ਦੀ ਮਹਿਮਾ ਨਾ ਹੋਵੇ। ਅਕਾਲ ਪੁਰਖ ਦਾ ਜਿਹੜਾ ਨਾਮ ਹੈ ਨਾ, ਹੋਂਦ ਵਾਲਾ ਹੈ, ਉਹ ਕਰਤਾ ਪੁਰਖ ਹੈ। ਕਰਤਾ ਮਤਲਬ ਕਿਰਤ ਕਰਨ ਵਾਲਾ। ਵੈਸੇ ਨਾ ਪੁਰਖ ਦੇ ਅਰਥ ਲੋਕ ਕਰਦੇ ਆ ਪੁਰਸ਼, ਹਿੰਦੀ ਵਿੱਚ ਪੁਰਖ, ਪਰ ਇੱਥੇ ਪੁਰਖ ਦੇ ਅਰਥ ਹੈ ਕਰਤਾ ਪੁਰਖ, ਬਦਲ ਕਰਕੇ ਉਹਦੇ ਵਿੱਚ ਸਮਾਇਆ ਹੋਇਆ। ਹੁਣ ਇਹ ਕਰਤਾ ਹੈ ਨਾ, ਕਾਰਪੈਂਟਰ ਹੈ, ਲੱਕੜੀ ਦਾ ਕੰਮ ਕਰਦਾ ਹੈ, ਉਹਨੇ ਫਰਨੀਚਰ ਤਿਆਰ ਕੀਤਾ, ਪਰ ਉਹ ਫਰਨੀਚਰ ਬਣਾ ਕੇ ਵੇਚ ਦਿੰਦਾ। ਫਰਨੀਚਰ ਕਿੱਥੇ ਚਲੇ ਜਾਂਦਾ ਹੈ ਤੂੰ ਆਪ ਕਿੱਥੇ। ਇੱਕ ਸੁਨਿਆਰਾ ਹੈ, ਗਹਿਣੇ ਤਿਆਰ ਕਰਦਾ ਹੈ, ਕਿੰਨੇ ਪਤਾ ਨਹੀਂ ਕਿੰਨੇ ਗਹਿਣੇ ਤਿਆਰ ਕੌਣ ਕੌਣ ਪਾ ਲੈਂਦਾ, ਕਿੱਥੇ ਕਿੱਥੇ ਚਲੇ ਜਾਂਦੇ ਆ। ਕਰਤੇ ਬਹੁਤ ਹੈ, ਪਰ ਕਰਤਾ ਪੁਰਖ ਇੱਕ ਹੈ। ਉਹ ਘੁਮਿਆਰ ਹੁੰਦਾ ਨਾ, ਭਾਂਡੇ ਤਿਆਰ ਕਰਦਾ ਹੈ, ਉਹ ਕਰਤਾ ਹੀ ਹੈ, ਪਰ ਕਰਤਾ ਪੁਰਖ ਇੱਕ ਅਕਾਲ ਪੁਰਖ ਹੈ। ਅਕਾਲ ਪੁਰਖ ਹੈ ਕਰਤਾ, ਮੈਨੂੰ ਕਿਸੇ ਦਾ ਡਰ ਨਹੀਂ ਹੈ। ਸਾਨੂੰ ਡਰ ਹੁੰਦਾ ਨਾ ਅਸੀਂ ਬਿਮਾਰ ਹੋ ਜਾਈਏ, ਸਾਨੂੰ ਦਵਾਈ ਖਾਣੀ ਪੈਂਦੀ ਜਲਦੀ। ਡਰ ਕਾਹਦਾ ਕਿ ਅਸੀਂ ਡਰ ਜੇ ਬਿਮਾਰ ਹੋ ਕੇ ਮਰ ਜਾਵਾਂਗੇ ਅਸੀਂ। ਉਹਨੂੰ ਡਰ ਥੋੜ੍ਹੇ ਹੈ, ਉਹ ਨਿਰਭਉ ਹੈ, ਨਾ ਉਹ ਮਰੇ ਨਾ ਹੋਵੇ ਸੋਗ, ਉਹਨੂੰ ਕੋਈ ਡਰ ਨਹੀਂ ਹੈ। ਸਾਨੂੰ ਡਰ ਹੈ, ਤੇ ਜਿਨ੍ਹਾਂ ਦਾ ਡਰ ਖਤਮ ਹੋ ਗਿਆ, ਕਦੋਂ ਹੋਏਗਾ? ਨਿਰਭਉ ਜਪੈ ਸਗਲ ਭਉ ਮਿਟੈ। ਉਹ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ, ਸਾਰਿਆਂ ਨਾਲ ਇੱਕੋ ਜਿਹਾ। ਅਕਾਲ, ਕਾਲ ਮਤਲਬ ਸਮਾਂ, ਅੱਗੇ ਤਰ ਐੜਾ ਲੱਗ ਗਿਆ। ਉਹ ਪ੍ਰਮਾਤਮਾ ਸਮੇਂ ਦੇ ਪ੍ਰਭਾਵ ਦੇ ਵਿੱਚ ਨਹੀਂ ਹੈ, ਟਾਈਮ ਦੇ ਵਿੱਚ ਨਹੀਂ ਹੈ, ਪਾਬੰਦ ਨਹੀਂ ਹੈ। ਜਿੰਨਾ ਵੀ ਜੋ ਵੀ ਹੈ ਨਾ, ਕਹਿੰਦੇ ਕਾਲ ਪਾਏ ਬ੍ਰਹਮਾ ਅਵਤਾਰਾ, ਕਾਲ ਪਾਏ ਸ਼ਿਵ ਜੋ ਅਵਤਾਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਭ ਕੀਓ, ਵੇਦ ਰਾਜ ਬ੍ਰਹਮਾ ਜੋਤੀ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਤ ਜਸ਼ਨ ਉਪਜਾਇਓ। ਸਭ ਕੁਝ ਕਾਲ ਦੇ ਰਹਿਤ, ਸਮੇਂ, ਉਹ ਕਾਲ ਉਹ ਸਮੇਂ ਵਿੱਚ ਨਹੀਂ ਹੈ।
ਅਕਾਲ ਮੂਰਤ, ਆ ਜਿਹੜਾ ਮੂਰਤ ਦਾ ਮਤਲਬ ਇਹ ਨਹੀਂ ਕਿ ਤਸਵੀਰ, ਤਸਵੀਰ ਤਾਂ ਉਹਦੀ ਬਣ ਹੀ ਨਹੀਂ ਸਕਦੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੇ। ਆਸਾ ਕੀ ਵਾਰ ਦੀ ਪੌੜੀ ਵਿੱਚ ਮਹਾਰਾਜ ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਉਹਨੇ ਆਪਣੇ ਆਪ ਨੂੰ ਆਪੇ ਪੈਦਾ ਕੀਤਾ, ਕਿਉਂਕਿ ਸ਼ਬਦ ਅੱਗੇ ਵੀ ਅਜੂਨੀ ਜੋਨੀਆਂ ਵਿੱਚ ਨਹੀਂ ਆਉਂਦਾ। ਨਾ ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ, ਨਿਰਸਾਕਨ ਸ਼ਰੀਕ ਹੈ ਮਿੱਤੋ ਅਮੀਕ ਹੈ। ਸਹਿ ਭੰਗ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਕੋਈ ਨਹੀਂ ਪੈਦਾ ਕਰ ਸਕਦਾ। ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ। ਉਹ ਅਕਾਲ ਪੁਰਖ ਜਿਹੜਾ ਮਹਾਰਾਜ ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰ ਸਾਜੀ ਕਰ ਆਸਣ ਡਿਠੋ ਚਾਉ। ਉਹ ਇੱਥੇ ਬੈਠਾ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇੱਕ ਨਾ ਹੁਕਮ ਸਮਾਏ ਲੈ, ਇੱਕ ਨਾ ਹੁਕਮੇ ਕਰੇ ਵਿਨਾਸ਼। ਇੱਕ ਨਾ ਭਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ। ਇਹ ਵੀ ਆਖ ਨਾ ਜਾਪੀ ਜੇ ਕਿਸੇ ਆਣੇ ਰਾਸ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰ ਸਾਜੀ ਕਰ ਆਸਣ ਡਿਠੋ ਜਾ। ਦਾਤਾ ਕਰਤਾ ਆਪ ਤੂੰ, ਅਲੱਗ-ਅਲੱਗ ਕੋਈ ਨਹੀਂ ਹੈ। ਉਹ ਕਹਿੰਦੇ ਸੀ ਨਾ ਵੀ ਉਹ ਬ੍ਰਹਮਾ ਪੈਦਾ ਕਰਨ ਵਾਲਾ ਹੈ ਤੇ ਵਿਸ਼ਨੂੰ ਪਾਲਣ ਵਾਲਾ ਤੇ ਸ਼ਿਵਜੀ ਮਾਰਨ ਵਾਲਾ। ਉਹਨਾਂ ਦਾ ਖਿਆਲ ਵੀ ਗੁਰੂ ਮਹਾਰਾਜ ਨੇ ਬਾਣੀ ਵਿੱਚ ਪ੍ਰਗਟ ਕੀਤਾ। ਉਹ ਕਹਿੰਦੇ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇਹ ਉਹਨਾਂ ਦਾ ਵਿਚਾਰ ਹੈ। ਤੇ ਗੁਰੂ ਨਾਨਕ ਸਾਹਿਬ ਦਾ ਵਿਚਾਰ ਕੀ ਕਹਿੰਦੇ? ਜਿਵ ਤਿਸ ਭਾਵੈ ਤਿਵੇ ਚਲਾਵੈ, ਜਿਵ ਹੋਵੈ ਫਰਮਾਨ। ਉਹ ਸਭ ਕੁਝ ਆਪ ਕਰਦਾ ਹੈ। ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ, ਤੂੰ ਜਾਣੋਈ ਸਭ ਸੇ, ਦੇਣ ਵਾਲਾ ਤੂੰ ਹੈ। ਦੇ ਲੈਸੈ ਜਿੰਦ ਕਵਾਓ, ਉਹ ਜਿੰਦ ਦੇਣ ਵਾਲਾ ਵੀ ਉਹੀ ਹੈ, ਕੱਢਣ ਵਾਲਾ ਵੀ ਹੈ। ਦੇ ਲੈਸੇ ਜਿੰਦ ਕਵਾਓ, ਕਰ ਆਸਣ ਡਿਠੋ ਚਾਉ। ਮਹਾਰਾਜ ਕਹਿੰਦੇ ਉਹਦੀ ਬੜੀ ਵੱਡੀ ਤਾਕਤ ਹੈ। ਕਿੱਡਾ ਤਾਕਤਵਰ ਹੈ? ਭੁਜ ਬਲ ਬੀਰ, ਭੁਜ ਕਹਿੰਦੇ ਭੁਜਾ, ਉਹਦੀਆਂ ਬਾਹਾਂ ਦੇ ਵਿੱਚ ਬਹੁਤ ਤਾਕਤ, ਬਲ ਕਹਿੰਦੇ ਤਾਕਤ, ਬਲਵਾਨ ਹੈ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਉਹ ਸੁੱਖਾਂ ਦਾ ਸਾਗਰ ਹੈ।
ਹੇ ਸਤਿਗੁਰੂ ਤੇਰੀ ਸ਼ਰਨ ਵਿੱਚ ਆਇਆ, ਗਰਤ ਪਰਤ ਗਹਿ ਲੇਹੋ ਅੰਗੁਰੀਆ, ਮੈਂ ਗਿਰ ਗਿਆ ਹਾਂ, ਵਿਕਾਰਾਂ ਦੇ ਟੋਏ ਦੇ ਵਿੱਚ ਡਿੱਗ ਪਿਆ। ਗਰਤ ਪਰਤ ਗਹਿ, ਗਹਿ ਮਤਲਬ ਪਕੜ ਲਓ, ਗਹਿ ਲੇਹੋ ਅੰਗੁਰੀਆ, ਮੇਰੀ ਉਂਗਲੀਆਂ ਫੜ ਲਓ, ਮੇਰਾ ਹੱਥ ਫੜ ਕੇ ਮੈਨੂੰ ਬਾਹਰ ਕੱਢ, ਮੈਂ ਵਿਕਾਰਾਂ ਦੇ ਵਿੱਚ ਡੁੱਬ ਗਿਆ ਹਾਂ। ਗਹਿ ਲੇਹੋ ਅੰਗੁਰੀਆ ਰਹਾਉ। ਹੁਣ ਜਿਸ ਵੇਲੇ ਨਾ ਅਰਦਾਸ ਕਰਨੀ ਹੈ ਉਦੋਂ ਆਪਣੀ ਸਿਆਣਪ ਛੱਡ ਕੇ ਕਰਨੀ। ਦੇਖੋ ਕਿੰਨਾ ਸੋਹਣਾ ਗੁਰੂ ਮਹਾਰਾਜ ਬਖਸ਼ਿਸ਼ ਕਰਦੇ। ਕਹਿੰਦੇ ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦਵਾਰ ਰਟਤ ਪੁੰਗੁਰੀਆ। ਕਿ ਹੇ ਸਤਿਗੁਰ ਮਹਾਰਾਜ, ਮੈਨੂੰ ਇੰਨੀ ਤਾਕਤ ਨਹੀਂ ਹੈ ਮੇਰੇ ਕੰਨਾਂ ਦੇ ਵਿੱਚ ਮੈਂ ਤੇਰੇ ਨਾਮ ਨੂੰ ਸੁਣ ਸਕਾਂ, ਤੂੰ ਮੈਨੂੰ ਤਾਕਤ ਦੇ। ਮਾਫ ਕਰਨਾ ਸਾਧ ਸੰਗਤ ਜੀ, ਜਿੰਨਾ ਮਰਜ਼ੀ ਬੁਲਾਈ ਜੋ ਬੋਲੀ ਜਾਵਾਂਗੇ, ਪਰ ਸੁਣਨਾ ਬੜਾ ਔਖਾ ਹੈ, ਸੁਣਨਾ ਹੀ ਔਖਾ ਹੈ। ਸੁਣ ਰਹੇ ਸੀ ਦੁਨੀਆ, ਪਰ ਕਹਿਣ ਵਾਲੇ ਕੁਰਾਹੇ ਪੈ ਗਏ। ਅੱਜ ਇਸ ਵੇਲੇ ਆਪਾਂ ਦੇਖਦੇ ਹਾਂ ਨਾ, ਕਹਿਣ ਵਾਲੇ ਜਿਹੜੇ ਸ਼ਰਾਬ ਦੇ ਉੱਪਰ ਲੈਕਚਰ ਦੇ ਦੇਣਗੇ, ਨਸ਼ਿਆਂ ਦੇ ਉੱਪਰ ਲੈਕਚਰ ਦੇਣਗੇ, ਲੋਕਾਂ ਨੂੰ ਕਹਿਣਗੇ ਗਲਤ ਕੰਮ ਨਾ ਕਰੋ, ਗਲਤ ਕੰਮ ਕਰਦੇ ਫੜੇ ਜਾਂਦੇ। ਕਿਉਂਕਿ ਲੋਕ ਤਾਂ ਸੁਣ ਰਹੇ ਸੀ, ਪਰ ਸੁਣਾਉਣ ਵਾਲੇ ਨੇ ਆਪ ਨਹੀਂ ਸੁਣਿਆ। ਕਹਿੰਦੇ ਜੀ ਸੁਣ ਰਹਾ ਥਾ ਜ਼ਮਾਨਾ ਬੜੇ ਗੌਰ ਸੇ, ਹਮ ਹੀ ਕਹਿ ਗਏ, ਹਮ ਹੀ ਸੌਂ ਗਏ ਦਾਸਤਾ ਕਹਤੇ ਕਹਤੇ। ਲੋਕੀ ਤਾਂ ਸੁਣ ਰਹੇ ਸੀ, ਸੁਣ ਰਹਾ ਥਾ ਜ਼ਮਾਨਾ ਬੜੇ ਗੌਰ ਸੇ, ਹਮ ਹੀ ਸੌਂ ਗਏ ਦਾਸਤਾ ਕਹਤੇ ਕਹਤੇ। ਸਾਡੇ ਕੋਲ ਤਾਕਤ ਹੀ ਨਹੀਂ ਹੈ ਕਿ ਅਸੀਂ ਸੁਣ ਸਕੀਏ। ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ, ਮੇਰੀਆਂ ਅੱਖਾਂ ਵੀ ਇੰਨੀਆਂ ਸੋਹਣੀਆਂ ਨਹੀਂ ਹਨ। ਆਰਤ ਦਵਾਰ, ਆਰਤ ਦਾ ਵੈਸੇ ਅਰਥ ਹੁੰਦਾ ਮੰਗਤਾ, ਕਿ ਹੇ ਸਤਿਗੁਰੂ ਮਹਾਰਾਜ ਤੇਰੇ ਦਰ ਦੇ ਉੱਪਰ ਨਾ ਤੇਰੇ ਕੋਲ ਇੱਕ ਮੰਗਤਾ ਆਇਆ ਤੇ ਮੇਰੇ ਕੋਲ ਤੁਰ ਵੀ ਨਹੀਂ ਹੁੰਦਾ, ਮੈਂ ਪਿੰਗਲਾ ਹਾਂ, ਤੇਰੇ ਦਰ ਤੇ ਡਿੱਗ ਪਿਆ ਹਾਂ। ਰਟਤ, ਰਟਤ ਕਹਿੰਦੇ ਜਿੱਦਾਂ ਰਟਣਾ ਹੁੰਦਾ ਨਾ, ਰਟਦੇ ਆ, ਮਤਲਬ ਰਟਣਾ ਕੀ, ਪੁਕਾਰ ਰਿਹਾ, ਬਾਰ-ਬਾਰ ਪੁਕਾਰ ਰਿਹਾ। ਕਿਉਂਕਿ ਜਿੱਦਣ ਭਰੋਸਾ ਹੁੰਦਾ ਨਾ ਤੇ ਉਹ ਬਾਰ-ਬਾਰ ਅਰਦਾਸ ਕਰਾਂਗੇ ਜ਼ਰੂਰ ਸੁਣਦਾ। ਕਬੀਰ ਕੇਸੋ ਕੇਸੋ ਕੂਕੀਏ, ਕੋ ਤਾਂ ਇੱਕ ਵਾਰੀ ਤਾਂ ਸੁਣੇਗਾ ਨਾ। ਤੇ ਮੈਂ ਤੇਰੇ ਦਰ ਤੇ ਕਹਿੰਦੇ ਇਦਾਂ ਆਇਆ ਕਿ ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਮੈਂ ਮੰਗਤਾ ਔਰ ਪਿੰਗਲਾ ਵੀ ਆ, ਪੁਕਾਰ ਰਿਹਾ ਤੇਰੇ ਦਰ ਤੇ ਆ ਕੇ। ਆਰਤ ਦਵਾਰ ਰਟਤ ਪੁੰਗੁਰੀਆ।
ਕੋਈ ਐਸਾ ਮੇਰਾ ਜੀਵਨ ਨਹੀਂ ਹੈ। ਨਾ ਮੈਂ ਰੂਪ ਨਾ ਬਾਂਕੇ ਨੈਣਾ, ਨਾ ਕੁਲ ਢੰਗ ਨਾ ਮਿੱਠੇ ਬਹਿਣਾ, ਕੁਛ ਨਹੀਂ ਹੈ ਮੇਰੇ ਕੋਲ। ਤੂੰ ਪ੍ਰਮਾਤਮਾ ਕਿਰਪਾ ਕਰ। ਰੂਪਹੀਣ ਬੁੱਧ ਬਲਹੀਣੀ, ਨਾ ਕੋਈ ਸੋਹਣਾ ਰੂਪ ਹੈ, ਨਾ ਮੇਰੀ ਕੋਈ ਸਿਆਣਪ ਹੈ। ਉਹ ਤਾਂ ਸੁਣੇਗਾ ਜਿੱਦਣ ਅਸੀਂ ਆਪਣੀ ਸਿਆਣਪ ਛੱਡ ਦਿਆਂਗੇ, ਚਤਰਾਈ ਛੱਡ ਦਿਆਂਗੇ। ਸਤਿਗੁਰ ਨੇ ਆਖਿਆ ਨਾ, ਚਤਰਾਈ ਨਾ ਚਤਰਭੁਜ ਪਾਈਏ। ਚਤਰਭੁਜ ਕਹਿੰਦੇ ਵਾਹਿਗੁਰੂ ਪਰਮੇਸ਼ਰ, ਚਤਰਾਈ ਦੇ ਨਾਲ ਨਹੀਂ ਮਿਲਦਾ। ਚਤਰਾਈ ਨਾ ਚਤਰਭੁਜ ਪਾਈਏ। ਰੋਜ਼ ਪੜ੍ਹਦੇ ਹਾਂ ਆਪਾਂ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਮਨ ਹੀ ਨਹੀਂ ਸੁਣ ਰਿਹਾ ਨਾ, ਤੇ ਮਨ ਨੂੰ ਕਿੱਦਾਂ ਸਮਝ ਸੁਣਾ ਰਹੇ ਆ ਗੁਰੂ ਪਾਤਸ਼ਾਹ। ਦੇਖੋ ਕਿੰਨਾ ਸੋਹਣਾ ਕਿਹਾ ਗੁਰੂ ਮਹਾਰਾਜ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗੌਲੀ ਪਾਈਆ। ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮਿੱਠਾ ਲਾਇਆ, ਕਹੇ ਨਾਨਕ ਮਨ ਚੰਚਲ ਚਤਰਾਈ ਕਿਨੇ ਨਾ ਪਾਇਆ। ਚਤਰਾਈ ਸਿਆਣਪਾਂ ਕਿਤੇ ਕਾਮ ਨਾ ਆਈਏ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈ। ਕਿੰਨੀ ਨਿਰਮਾਣਤਾ ਦੇ ਨਾਲ ਬੇਨਤੀ ਕਰਦੇ, ਕਹਿੰਦੇ ਸਰਬਣ ਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦਵਾਰ ਰਟਤ ਪੁੰਗੁਰੀਆ। ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਮੈਂ ਪਿੰਗਲਾ ਹੋ ਚੁੱਕਾ, ਮੈਂ ਦੁਖੀ ਹੋ ਕੇ ਤੇਰੇ ਦਰ ਤੇ ਪੁਕਾਰ ਰਿਹਾ, ਮੈਨੂੰ ਵਿਕਾਰਾਂ ਦੇ ਟੋਏ ਦੇ ਵਿੱਚੋਂ ਕੱਢ ਲਓ, ਕਿਰਪਾ ਕਰ ਦਿਓ, ਕਿਉਂਕਿ ਮੇਰੇ ਕੰਨਾਂ ਵਿੱਚ ਸਿਵ ਸੁਣਨ ਦੀ ਸੂਝ ਨਹੀਂ ਹੈ, ਮੇਰੀਆਂ ਅੱਖਾਂ ਵਿੱਚ ਅਜਿਹੀ ਸੋਹਣੀਆਂ ਨਹੀਂ ਹਨ ਕਿ ਹਰ ਤਰ੍ਹਾਂ ਤੇਰਾ ਦੀਦਾਰ ਕਰ ਸਕੇ। ਸਾਨੂੰ ਦਿਖਦਾ ਥੋੜ੍ਹੇ, ਅਸੀਂ ਤਾਂ ਸਾਨੂੰ ਮਾਫ ਕਰਨਾ ਸੀ ਜੇ ਆਪਣੀ ਭੈਣ ਨੂੰ ਦੇਖਦੇ ਹਾਂ ਸਾਡੀਆਂ ਅੱਖਾਂ ਹੋਰ ਹੁੰਦੀਆਂ, ਜੇ ਹੋਰ ਕਿਸੇ ਨੂੰ ਦੇਖਦੇ ਹਾਂ ਸਾਡੀਆਂ ਅੱਖਾਂ ਹੋਰ ਹੁੰਦੀਆਂ। ਮਹਾਰਾਜ ਕਹਿੰਦੇ ਨਹੀਂ ਭਾਈ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ। ਉਹ ਅੱਖਾਂ ਨਹੀਂ ਸਾਡੀਆਂ। ਸੁੰਦਰਤਾ ਕਹਿਣ ਦਾ ਭਾਵ ਇਹ ਨਹੀਂ ਕਿ ਅੱਖਾਂ ਦੇ ਵਿੱਚ ਸੁਰਮਾ ਪਾਉਣਾ, ਤੇ ਸੁੰਦਰਤਾ ਇਹ ਆ ਕਿ ਅਸੀਂ ਇੰਨੇ ਜੋਗੇ ਨਹੀਂ ਆ, ਮੇਰੀਆਂ ਅੱਖਾਂ ਇੰਨੀਆਂ ਸੋਹਣੀਆਂ ਨਹੀਂ ਆ ਕਿ ਹਰ ਥਾਂ ਤੇਰੇ ਦੀਦਾਰ ਕਰ ਸਕੀਏ। ਇਹ ਮਹਾਰਾਜ ਕਿਰਪਾ ਕਰ, ਮੈਂ ਇੰਨੇ ਜੋਗਾ ਵੀ ਨਹੀਂ ਆ ਮੈਂ ਤੇਰੀ ਸੰਗਤ ਕਰ ਸਕਾਂ। ਤੇ ਮਹਾਰਾਜ ਕਿਰਪਾ ਕਰੋ ਕਿਉਂਕਿ ਮੈਂ ਪਿੰਗਲਾ ਹੋ ਚੁੱਕਾ, ਮੈਂ ਪਿੰਗਲਾ ਹੋ ਚੁੱਕਾ, ਤੇਰੇ ਦਰ ਤੇ ਪੁਕਾਰ ਕਰਦਾ, ਕਿਰਪਾ ਕਰੋ। ਸਰਬਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦਵਾਰ ਰਟਤ ਪੁੰਗੁਰੀਆ।
ਫਿਰ ਬੇਨਤੀ ਕਰਦੇ ਆ, ਦੀਨਾ ਨਾਥ ਅਨਾਥ ਕਰੁਣਾ ਮੈਂ। ਕਰੁਣਾ ਮੈਂ ਸ਼ਬਦ ਜਿਹੜਾ ਹੈ ਨਾ, ਇਹ ਸੰਸਕ੍ਰਿਤ ਦਾ ਹੈ ਕਿ ਹੇ ਸਤਿਗੁਰੂ ਤਰਸ ਕਰੋ, ਸਾਡੇ ਤੇ ਕਿਰਪਾ ਕਰੋ। ਕਰੁਣਾ ਮੈਂ ਤਰਸ ਰੂਪ ਪਰਮਾਤਮਾ ਹੈ। ਦੀਨਾ ਨਾਥ ਉਹ ਗਰੀਬ ਹੈ, ਅਸੀਂ ਗਰੀਬ ਹਾਂ। ਦੀਨਾ ਨਾਥ ਉਹ ਨਾਥ ਹੈ, ਗਰੀਬਾਂ ਦਾ ਖਸਮ ਹੈ, ਅਸੀਂ ਅਨਾਥ ਹਾਂ। ਅਨਾਥ ਕਰੁਣਾ ਮੈਂ ਸਾਜਣ ਮੀਤ ਪਿਤਾ ਮਹਿਤਰੀਆ। ਹੇ ਸਤਿਗੁਰੂ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰੀ ਮਾਂ ਤੇ ਤੂੰ ਹੀ ਮੇਰਾ ਪਿਤਾ ਹੈ। ਪੜ੍ਹਦੇ ਨਾ ਸ਼ਬਦ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕਿਹਾ ਕਾੜਾ ਜੀ। ਸਭ ਕੁਝ ਤੂੰ ਹੈ। ਆਖਰ ਵਿੱਚ ਕਹਿੰਦੇ ਚਰਨ ਕਵਲ ਹਿਰਦੈ ਗਹਿ ਨਾਨਕ ਭੈ ਸਾਗਰ ਸੰਤ ਪਾਰ ਉਤਰੀਆ। ਚਰਨ ਕਵਲ, ਪ੍ਰਮਾਤਮਾ ਅਕਾਲ ਪੁਰਖ ਦੇ ਜਿਹੜੇ ਚਰਨ ਕਮਲ, ਸੋਹਣੇ ਜਿਹੜੇ ਚਰਨ ਹੈ ਨਾ, ਉਹਦੇ ਉਪਦੇਸ਼ ਜਿਹੜੇ ਆ, ਸਤਿਗੁਰੂ ਉਹਨਾਂ ਨਾਲ ਜੋੜ ਲੈ ਤੇ ਮੈਨੂੰ ਸੰਸਾਰ ਸਾਗਰ ਤੋਂ ਪਾਰ ਕਰ ਦੇ। ਕਿਰਪਾ ਕਰ ਹੇ ਸਤਿਗੁਰੂ ਮਹਾਰਾਜ, ਮੇਰੇ ਤੇ ਰਹਿਮਤ ਕਰ, ਬਖਸ਼ਿਸ਼ ਕਰ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰ, ਮੈਨੂੰ ਪਾਰ ਲੰਘਾ ਦੇ। ਚਰਨ ਕਮਲ ਹਿਰਦੇ ਗਹਿ ਨਾਨਕ, ਮੈਂ ਤੇਰੇ ਚਰਨਾਂ ਕਮਲਾਂ ਨੂੰ, ਤੇਰੇ ਉਪਦੇਸ਼ਾਂ ਨੂੰ ਆਪਣੇ ਹਿਰਦੇ ਵਿੱਚ ਗਹਿ ਮਤਲਬ ਪਕੜ ਲਵਾਂ। ਭੈ ਸਾਗਰ ਸੰਤ ਪਾਰ ਉਤਰੀਆ, ਇਹ ਸੰਸਾਰ ਸਾਗਰ ਤੋਂ ਪਾਰ ਕਰਨ ਵਾਲੇ ਹੇ ਅਕਾਲ ਪੁਰਖ ਪਰਮੇਸ਼ਰ ਮੈਨੂੰ ਪਾਰ ਕਰ ਦੇ, ਕਿਉਂਕਿ ਮੈਨੂੰ ਸਮਝ ਆਈ ਆ ਕਿ ਤੇਰੇ ਵਰਗਾ ਦੁਨੀਆ ਵਿੱਚ ਤਾਕਤਵਰ ਕੋਈ ਨਹੀਂ ਆ। ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਰਗਤ ਗਰਤ ਪਰਤ ਗਹਿ ਲੇਹੋ ਅੰਗੁਰੀਆ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।